ਜੋ ਸਾਡਾ ਧਰਨਾ ਹੈ,
ਚੌਦਾਂ ਬਾਰਾਂ ਦੇ ਵਿੱਚ ਲੜਾਈ
ਇਹ main highway road Amritsar Jalandhar Dhilwan toll plaza,
ਦੇ ਚੱਕਰ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਵੀ ਉਹਨਾਂ
ਇਹ ਅੱਜ ਪਹਿਲੀ ਅਗਸਤ ਦਿਨ ਸ਼ੁੱਕਰਵਾਰ ਅਸੀਂ ਪ੍ਰੋਗਰਾਮ ਉਲੀਕਿਆ ਸੀ ਵੀ ਦਸ ਸਾਢੇ ਦਸ ਵਜੇ ਤੋਂ ਲੈ ਕੇ ਤੇ ਦੋ ਵਜੇ ਤੱਕ ਟੋਲ ਫ੍ਰੀ ਕਰਾਂਗੇ, ਤੇ ਉਹ ਅਸੀਂ ਸਾਢੇ ਦਸ ਵਜੇ ਤੋਂ ਆਪਣਾ ਪ੍ਰੋਗਰਾਮ ਜਿਹੜਾ ਉਹ ਸ਼ੁਰੂ ਕਰਤਾ।
ਉੱਪਰ ਨੂੰ ਆਉਂਦਾ ਮੈਂ ਪਰਚਾ ਉਹ ਹੁੰਦਾ
ਇਹਦਾ ਕਾਰਨ ਇਹ ਹੈ ਕਿ ਡੇਰਾ ਰਾਧਾ ਸੁਆਮੀ ਮੁਖੀ ਗੁਰਿੰਦਰ ਸਿੰਘ ਢਿੱਲੋਂ ਤੇ ਉਹਨਾਂ ਦੀ ਜਿਹੜੀ ਇਹ ਰਾਧਾ ਸੁਆਮੀ ਸਤਸੰਗ ਸੁਸਾਇਟੀ ਹੈ, ਇਹਨਾਂ ਦੇ ਵੱਲੋਂ ਲੰਬੇ ਸਮੇਂ ਤੋਂ ਲੈ ਕੇ ਜਿਹੜੀਆਂ ਕਿ ਲੋਕ ਦਰਿਆ ਦੇ ਵਹਾਅ ਨੂੰ ਬਦਲਣਾ, ਪੰਚਾਇਤੀ ਜ਼ਮੀਨਾਂ ਦੇ ਉੱਤੇ ਜ਼ਬਰਦਸਤੀ ਕਬਜ਼ੇ ਕਰ ਰਹੇ, ਮਾਲਕੀ ਜ਼ਮੀਨਾਂ ਤੇ ਕਬਜ਼ੇ ਕਰ ਰਹੇ, ਜਿਵੇਂ ਕਿ ਮਰਿਆਂ ਬੰਦਿਆਂ ਦੀਆਂ ਰਜਿਸਟਰੀਆਂ ਕਰਾਉਣੀਆਂ, ਗੁਰਦੁਆਰੇ ਜ਼ਮੀਨ ਦੀ ਜਿਹੜੀ ਆ ਮੌਕੇ ਤੇ ਗੁਰਦੁਆਰਾ ਹੈ ਤੇ ਉਹ ਇੱਕ ਖਾਲੀ ਪਲਾਟ ਦੱਸ ਕੇ ਉਹਦੀ ਰਜਿਸਟਰੀ ਕਰਾ ਲੈਣੀ, ਮਾਲਕੀ ਜ਼ਮੀਨਾਂ ਦੇ ਉੱਤੇ ਨਜਾਇਜ਼ ਕਬਜ਼ੇ ਕਰਨੇ ਅਤੇ ਦਰਿਆ ਬਿਆਸ ਜੋ ਕਿ ਡੇਰੇ ਦੇ ਕੋਲ ਦੀ ਲੰਘਦਾ ਹੈ, ਇਸ ਬਿਆਸ ਦੇ ਵਿੱਚ ਡੇਰੇ ਦਾ ਸੀਵਰੇਜ ਪਾਣੀ ਪਾਉਣਾ, ਗੰਦਾ ਪਾਣੀ ਜਿਹੜਾ ਸੀਵਰੇਜ ਦਾ ਪਾਉਣਾ, ਔਰ ਉਹ ਪਾਣੀ ਹਰੀਕੇ ਹੈੱਡ ਹੈ ਜਿਹੜਾ ਉੱਥੋਂ ਰਾਜ ਕਨਾਲ ਨਹਿਰ ਹੈ ਜਿਹੜੀ, ਇਹਨਾਂ ਨਹਿਰਾਂ ਦੇ ਰਾਹੀਂ ਰਾਜਸਥਾਨ ਦੇ ਵਿੱਚ ਜਿਹੜਾ ਉਹ ਪਾਣੀ ਲੋਕਾਂ ਨੇ ਪੀਣਾ।
ਭਾਈ ਹੋਇਆ ਬਾਰਾਂ ਦੋ ਹਜ਼ਾਰ ਨੂੰ ਮੈਂ ਮਿਲਿਆ ਉਹ ਪਰਚਾ ਉਹ ਸਾਡੇ ਕਹਿੰਦਾ ਸਾਨੂੰ
ਸੋ ਇਹਦੇ ਸੰਬੰਧ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਲੰਬੇ ਸਮੇਂ ਤੋਂ ਲੜਾਈ ਲੜਦੇ ਆ ਰਹੇ ਹਾਂ ਤੇ ਹਾਈ ਕੋਰਟ 'ਚ ਵੀ ਅਸੀਂ ਗਏ ਸਾਂ। ਮੈਂ ਬਰੀਫ ਜਿਹਾ ਦੱਸਾਂਗਾ ਕਿ ਤੀਹ ਪੰਜ ਦੋ ਹਜ਼ਾਰ ਚੌਵੀ ਨੂੰ ਮਾਨਯੋਗ ਹਾਈ ਕੋਰਟ ਨੇ ਆਦੇਸ਼ ਕੀਤੇ ਕਿ ਇਸ ਦਰਿਆ ਦੇ ਵਿੱਚ ਜਿਹੜਾ ਛੇੜਛਾੜ ਕਰਕੇ ਤੇ ਜਿਹੜੀ ਢਿਲਵਾਂ ਸਾਈਡ ਮੰਡ ਬਟਾਲਾ ਜ਼ਿਲ੍ਹਾ ਕਪੂਰਥਲੇ ਦੀ ਜ਼ਮੀਨ ਦਰਿਆ ਬੁਰਦ ਕੀਤੀ ਜਾ ਰਹੀ ਆ, ਇੱਥੇ ਛੇੜਛਾੜ ਤੇ ਰੋਕ ਲਾਈ ਜਾਵੇ। ਪਰ ਉਹ ਨਾ ਹਟੇ, ਉਹ ਕੰਮ ਚੱਲਦਾ ਰਿਹਾ। ਫਿਰ ਅਸੀਂ ਸਾਰੇ ਸਬੂਤ ਲੈ ਕੇ ਮਾਨਯੋਗ ਹਾਈ ਕੋਰਟ 'ਚ ਗਏ, ਫਿਰ ਅਸੀਂ ਕੰਟੈਂਪਟ ਪਾਈ। ਉਸ ਕੰਟੈਂਪਟ ਦੇ ਉੱਤੇ ਵੀ ਜਿਹੜਾ ਕਿ ਐਸਡੀਐਮ ਕਪੂਰ ਭੁਲੱਥ, ਐਸਡੀਐਮ ਬਾਬਾ ਬਕਾਲਾ, ਡਰੇਨੇਜ ਵਿਭਾਗ, ਮਾਈਨਿੰਗ ਵਿਭਾਗ ਕਪੂਰਥਲਾ, ਡਰੇਨੇਜ ਵਿਭਾਗ, ਮਾਈਨਿੰਗ ਵਿਭਾਗ ਅੰਮ੍ਰਿਤਸਰ, ਉਹਨਾਂ ਨੇ ਹਾਈ ਕੋਰਟ ਨੂੰ ਗੁੰਮਰਾਹ ਕਰਨ ਵਾਸਤੇ ਗਲਤ ਰਿਪੋਰਟਾਂ ਦਿੱਤੀਆਂ ਵੀ ਇੱਥੇ ਕੋਈ ਛੇੜਛਾੜ ਨਹੀਂ ਹੋ ਰਹੀ। ਉਸ ਤੋਂ ਬਾਅਦ ਅਸੀਂ ਫਿਰ ਉਹ ਜਿਹੜੀ ਆ ਉੱਤੇ ਐਪਲੀਕੇਸ਼ਨ ਲਾਈ ਤੇ ਉਹਦੇ ਸੰਬੰਧ ਵਿੱਚ ਅਸੀਂ ਅੱਜ ਬੈਠੇ ਆ। ਤੇ ਅਸੀਂ ਅੱਜ ਤੋਂ ਦਸ ਦਿਨ ਪਹਿਲਾਂ ਇੱਕ ਪਿੰਡ ਮੰਡ ਬਟਾਲਾ ਪੱਤੀ ਪ੍ਰਿਥੀਪੁਰ, ਉਸ ਗੁਰਦੁਆਰਾ ਗੁਰਦੁਆਰਾ ਉੱਥੋਂ ਦਾ ਪੱਤੀ ਪ੍ਰਿਥੀਪੁਰ ਦਾ, ਉਸ ਗੁਰਦੁਆਰਾ ਸਾਹਿਬ ਦੀ ਛੇ ਏਕੜ ਜ਼ਮੀਨ ਜਿਹੜੀ ਕਿਹਾ ਕਿ ਫਰਜ਼ੀ ਇੱਕ ਕਮੇਟੀ ਦੇ ਰਾਹੀਂ ਬੰਦੇ ਖੜੇ ਕਰਕੇ, ਪਿੰਡ ਦੇ ਆਪਣੇ ਚੇਲੇ ਚਪਟੇ ਖੜੇ ਕਰਕੇ, ਤੇ ਗੁਰਦੁਆਰਾ ਪੱਤੀ ਪਿਰਥੀਪੁਰ ਪਿੰਡ ਮੰਡ ਬਤਾਲਾ ਦੀ ਛੇ ਏਕੜ ਜ਼ਮੀਨ ਦਾ ਡੇਰੇ ਵਾਲਿਆਂ ਨੇ ਦੋ ਏਕੜ ਨਾਲ ਤਬਾਦਲਾ ਕੀਤਾ। ਭਾਵ ਗੁਰਦੁਆਰਾ ਸਾਹਿਬ ਦੀ ਛੇ ਏਕੜ ਜ਼ਮੀਨ ਹੜੱਪ ਕਰ ਲਈ ਤੇ ਗੁਰਦੁਆਰਾ ਸਾਹਿਬ ਨੂੰ ਦੋ ਏਕੜ ਦਿੱਤੀ ਤੇ ਉਹ ਵੀ ਦੂਸਰੇ ਪਿੰਡ ਦੇ ਵਿੱਚ ਦਿੱਤੀ। ਇਸ ਕਰਕੇ ਅਸੀਂ ਦਸ ਜੁਲਾਈ ਨੂੰ ਇੱਥੇ ਇੱਕ ਪੰਚਾਇਤ ਕੀਤੀ ਸੀ ਤੇ ਉੱਥੇ ਤਹਿਸੀਲਦਾਰ ਜਿਹੜਾ ਛੋਟ ਨਾਇਬ ਤਹਿਸੀਲਦਾਰ ਢਿੱਲਵਾਂ, ਉਹਦੇ ਰਾਹੀਂ ਮੰਗ ਪੱਤਰ ਵੀ ਦਿੱਤਾ ਸੀ, ਉਹ ਵੀਡੀਓ ਵੀ ਚੱਲੀਆਂ। ਅਸੀਂ ਵਰ੍ਹਦੇ ਮੀਂਹ ਦੇ ਵਿੱਚ ਦਰਿਆ ਬਿਆਸ ਦੇ ਉੱਤੇ ਜਿਹੜਾ ਸੀ ਉੱਥੇ ਜਾ ਕੇ ਸਾਰਾ ਸੀਨ ਵਿਖਾਇਆ ਸੀ ਕਿ ਇਹ ਦਰਿਆ ਦਾ ਕੁਦਰਤੀ ਵਹਾਅ ਜਿਹਨੂੰ ਬਦਲਿਆ ਜਾ ਰਿਹਾ, ਛੇੜਛਾੜ ਕੀਤੀ ਜਾ ਰਹੀ ਆ, ਇਹਨੂੰ ਰੋਕਿਆ ਜਾਵੇ ਅਤੇ ਇਹ ਜਿਹੜਾ ਦਰਿਆ ਨੂੰ ਢਾਹ ਲੱਗ ਰਹੀ ਆ, ਇਹ ਜ਼ਮੀਨਾਂ ਬਚਾਈਆਂ ਜਾਣ।
ਜਿਹੜੀ ਦਰਿਆ ਦੇ ਵਿੱਚ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਆਪਾਂ ਕਹਿ ਲਈਏ ਜਾਂ ਪੋਸਟ ਕੀਤੀ ਜਾ ਰਹੀ ਹੈ, ਕਿੰਨੀ ਕੁ ਜ਼ਮੀਨ ਹੈਗੀ ਹੈ ਔਰ ਉਹਦੇ ਨਾਲ ਕਿੰਨੇ ਕੁ ਕਿਸਾਨਾਂ ਦਾ ਜਿਹੜਾ ਨੁਕਸਾਨ ਹੁੰਦਾ, ਕਿੰਨੀਆਂ ਕੁ ਫਸਲਾਂ ਜਿਹੜੇ ਇਸ ਆਸ-ਪਾਸ ਤੋਂ?
ਤੁਸੀਂ ਇੱਕ ਅੰਦਾਜ਼ਾ ਲਾਓ, ਉੱਨੀ ਸੌ ਪਚਾਸੀ ਦੇ ਵਿੱਚ ਇਹ ਪਿੰਡ ਨਹੀਂ ਸੀ, ਡੇਰਾ ਬਾਬਾ ਜੈਮਲ ਸਿੰਘ ਨਵਾਂ ਪਿੰਡ ਹੈ ਇਹ ਡੇਰੇ ਵਾਲਿਆਂ ਦਾ। ਉੱਨੀ ਸੌ ਪਚਾਸੀ ਤੋਂ ਪਹਿਲਾਂ ਇਹ ਪਿੰਡ ਨਹੀਂ ਸੀ। ਉੱਨੀ ਸੌ ਪਚਾਸੀ ਦੇ ਵਿੱਚ ਉਸ ਵਕਤ ਦੀ ਸਰਕਾਰ ਨੇ ਇੱਕ ਗੱਲ ਵਿਚਾਰਨ ਵਾਲੀ ਕਿ ਜੂਨ ਉੱਨੀ ਸੌ ਚੁਰਾਸੀ ਚ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੇ ਤੋਪਾਂ ਨਾਲ ਹਮਲਾ ਕੀਤਾ ਜਾਂਦਾ ਔਰ ਉਸ ਤੋਂ ਬਾਅਦ ਜਦੋਂ ਭਾਈ ਸਤਵੰਤ ਸਿੰਘ ਤੇ ਬੇਅੰਤ ਸਿੰਘ, ਉਸ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਜਿਹਨੇ ਅਕਾਲ ਤਖਤ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਸੀ, ਉਹਨੂੰ ਉਹ ਗੱਡੀ ਚੜਾ ਦਿੰਦੇ ਨੇ ਤੇ ਉਸ ਤੋਂ ਬਾਅਦ ਪੂਰੀ ਸਿੱਖ ਕੌਮ ਦਾ ਪੂਰੇ ਭਾਰਤ ਵਿੱਚ ਜਿਹੜਾ ਹਸ਼ਰ ਕੀਤਾ ਗਿਆ, ਨਸਲਕੁਸ਼ੀ ਕੀਤੀ ਗਈ, ਉਹ ਉੱਨੀ ਸੌ ਪਚਾਸੀ ਚੁਰਾਸੀ ਵਿੱਚ ਹੈ। ਉੱਨੀ ਸੌ ਪਚਾਸੀ ਵਿੱਚ ਤੁਸੀਂ ਧਿਆਨ ਦੇਣਾ, ਸਰੋਤੇ ਜਨ ਧਿਆਨ ਦੇਣ, ਉੱਨੀ ਸੌ ਚੁਰਾਸੀ ਜੂਨ ਦੇ ਵਿੱਚ ਅਕਾਲ ਤਖਤ ਤੇ ਟੈਂਕਾਂ ਤੋਪਾਂ ਨਾਲ ਹਮਲਾ ਕਰਨਾ, ਨਵੰਬਰ ਚੁਰਾਸੀ ਚ ਸਿੱਖ ਕੌਮ ਦਾ ਕਤਲੇਆਮ ਕਰਨਾ ਔਰ ਉੱਨੀ ਸੌ ਪਚਾਸੀ ਦੇ ਵਿੱਚ ਇਸ ਡੇਰੇ ਨੂੰ ਪ੍ਰਫੁੱਲਤ ਕਰਨ ਵਾਸਤੇ ਪਿੰਡ ਵੜੈਚ, ਗ੍ਰਾਮ ਪੰਚਾਇਤ ਵੜੈਚ ਤੇ ਗ੍ਰਾਮ ਪੰਚਾਇਤ ਬਲ ਅਫਸਰਾ, ਇਹਨਾਂ ਦੀ ਬੱਤੀ ਸੌ ਤਿੰਨ ਕਨਾਲ ਦਸ ਮਰਲੇ ਜ਼ਮੀਨ ਉਹ ਡੇਰਾ ਬਾਬਾ ਜੈਮਲ ਸਿੰਘ ਨੂੰ ਇਹ ਰਾਧਾ ਸੁਆਮੀ ਨੂੰ ਦਿੱਤੀ ਗਈ। ਨਵਾਂ ਪਿੰਡ ਜਿਹੜਾ ਸੀ ਉਹ ਸਰਕਾਰ ਦੀਆਂ ਹਦਾਇਤਾਂ ਤੇ ਤਿਆਰ ਹੋ ਗਿਆ। ਕਿਉਂ ਹੋਇਆ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਔਰ ਇਸ ਮੇਨ ਰੋਡ ਦੇ ਉੱਤੇ ਸਿੱਖ ਕੌਮ ਨੂੰ ਖਤਮ ਕਰਨ ਦੀ ਨੀਅਤ ਨਾਲ, ਡੇਰਿਆਂ ਨੂੰ ਪ੍ਰਫੁੱਲਤ ਕਰਨ ਦੀ ਨੀਅਤ ਨਾਲ ਨਵਾਂ ਪਿੰਡ ਡੇਰਾ ਬਾਬਾ ਜੈਮਲ ਸਿੰਘ ਬਣਾਇਆ ਗਿਆ।
ਔਰ ਉਸ ਤੋਂ ਬਾਅਦ ਇਸ ਡੇਰੇ ਨੇ ਹਜ਼ਾਰਾਂ ਏਕੜ ਜ਼ਮੀਨ ਪੰਚਾਇਤ ਦੀ ਔਰ ਚਾਰ ਦੀਵਾਰੀ ਕੱਢ ਲਈ। ਉਸ ਚਾਰ ਦੀਵਾਰੀ ਦੇ ਅੰਦਰ ਲੋਕਾਂ ਦੀਆਂ ਮਾਲਕੀ ਜ਼ਮੀਨਾਂ, ਇੱਥੋਂ ਤੱਕ ਕਿ ਸ਼ਡਿਊਲ ਕਾਸਟਾਂ ਦੇ ਦੋ ਦੋ ਮਰਲੇ ਦੇ ਪਲਾਟ, ਉਹ ਵੀ ਉਹਨਾਂ ਨੇ ਕਬਜ਼ਾ ਕਰ ਲਿਆ ਔਰ ਮਾਲਕੀ ਜ਼ਮੀਨਾਂ ਦੇ ਕਰ ਲਿਆ। ਗੁਰਦੁਆਰਾ ਬਾਬਾ ਜੀਵਨ ਸਿੰਘ, ਉਹਦੀ ਜ਼ਮੀਨ ਇਹਨਾਂ ਨੇ ਹੜੱਪ ਕਰ ਲਈ। ਇਸੇ ਤਰ੍ਹਾਂ ਇਹਨਾਂ ਨੇ ਗੁਰਦੁਆਰਾ ਮਾਤਾ ਗੰਗਾ ਦੇ ਨਾਂ ਤੇ ਬਣਿਆ, ਸਰਦਾਰ ਸੰਤਾ ਸਿੰਘ ਨੇ ਵੀਹ ਮਈ ਉੱਨੀ ਸੌ ਬੱਤੀ ਨੂੰ ਅੱਠ ਕਨਾਲ ਚੌਦਾਂ ਮਰਲੇ ਜ਼ਮੀਨ ਦੀ ਰਜਿਸਟਰੀ ਕਰਾਈ ਸੀ, ਉਹ ਜ਼ਮੀਨ ਵੀ ਹੜੱਪ ਕਰ ਗਏ। ਇੱਕ ਪੱਤੀ ਵੜੈਚ ਦਾ ਗੁਰਦੁਆਰਾ, ਉਹ ਪਹਿਲਾਂ ਹੜੱਪ ਕਰ ਗਏ ਨੇ। ਇਸੇ ਤਰ੍ਹਾਂ ਇਹ ਹੁਣ ਇੱਥੇ ਆ ਗਏ। ਅੱਗੇ ਹੁਣ ਵਾਰੀ ਜਿਹੜੀ ਹੈ ਉਹ ਚਿੱਟਾ ਸ਼ੇਰ ਗੁਰਦੁਆਰਾ ਹੈ, ਉਹਦੀ ਵਾਰੀ ਆ ਹੁਣ। ਸੋ ਇਹ ਡੇਰੇਦਾਰ ਜਿਹੜੇ ਨੇ ਕਿਸ ਤਰੀਕੇ ਨਾਲ ਕਰ ਰਹੇ ਨੇ ਤੇ ਸਰਕਾਰਾਂ ਦੇ ਰਹੀਆਂ ਨੇ, ਔਰ ਜਿਹੜੇ ਤੀਹ ਪੰਜ ਦੇ ਆਰਡਰ ਨੇ ਉਹਨਾਂ ਤੇ ਅਜੇ ਤੱਕ ਅਮਲ ਨਹੀਂ ਕੀਤਾ ਤੇ ਕੰਟੈਂਟ ਤੇ ਵੀ ਜਿਹੜੇ ਵਿਆਜ ਨੇ, ਜਵਾਬ ਨੇ ਜਿਹੜੇ, ਉਹ ਸਰਕਾਰ ਵੱਲੋਂ ਗਲਤ ਦਿੱਤੇ ਜਾ ਰਿਹਾ, ਜਿਸ ਕਰਕੇ ਅੱਜ ਅਸੀਂ ਇਹ ਇੱਕ ਰੋਸ ਮੁਜ਼ਾਹਰਾ ਕਰ ਰਹੇ ਹਾਂ।
ਜਿਹੜਾ ਅੱਜ ਦਾ ਰੋਸ ਮੁਜ਼ਾਹਰਾ ਹੈ, ਕਿੰਨੇ ਸਮੇਂ ਲਈ ਕੀਤਾ ਗਿਆ, ਔਰ ਕੀ ਪੈਸੇ?
ਜੀ, ਇਹ ਜਿਹੜਾ ਸਾਡਾ ਅੱਜ ਦਾ ਰੋਸ ਮੁਜ਼ਾਹਰਾ ਹੈ, ਇਹ ਦਸ ਵਜੇ ਤੋਂ ਦੋ ਵਜੇ ਤੱਕ, ਸਾਢੇ ਦਸ ਤੋਂ ਲੈ ਕੇ ਦੋ ਵਜੇ ਤੱਕ, ਸਾਢੇ ਤਿੰਨ ਘੰਟੇ ਅਸੀਂ ਟੋਲ ਫ੍ਰੀ ਕੀਤਾ। ਅਸੀਂ ਇੱਕ ਜਿਹੜੇ ਇਹ ਧਰਨੇ ਨੇ ਜਾਂ ਕਿਸਾਨ ਮੁਜ਼ਾਹਰੇ ਨੇ, ਇਹਨਾਂ ਨੂੰ ਇੱਕ ਨਵੀਂ ਰੀਤ ਜਿਹੜੀ ਆ ਉਹ ਦੇਣ ਜਾ ਰਹੇ। ਭਈ ਅਸੀਂ ਸੜਕਾਂ ਬੰਦ ਕਰਕੇ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ। ਅਸੀਂ ਇਸ ਤਰੀਕੇ ਦੇ ਨਾਲ ਟੋਲ ਪਲਾਜ਼ੇ ਫ੍ਰੀ ਕੀਤੇ ਨੇ, ਕਿਸੇ ਨੂੰ ਪਰਚੀ ਨਹੀਂ ਲੱਗੇਗੀ ਦੋ ਵਜੇ ਤੱਕ। ਤੇ ਉਸ ਤੋਂ ਬਾਅਦ ਅਸੀਂ ਇੱਕ ਪ੍ਰਸ਼ਾਸਨ ਨੂੰ ਸਮਾਂ ਦਿੱਤਾ, ਉਹ ਮੈਂ ਅਜੇ ਨਹੀਂ ਸਾਂਝਾ ਕਰ ਰਿਹਾ। ਜੇ ਉਹਨਾਂ ਨੇ
ਜਿਹੜੇ ਕਿ ਸਾਰੇ ਸਾਰੇ ਹੀ ਲੀਡਰਾਂ ਦੀਆਂ ਧਰਨੇ 'ਚ ਫੋਟੋਆਂ ਲਗਾਉਣੀਆਂ, ਇਹਦਾ ਕੀ ਮਕਸਦ ਹੈਗਾ ਆ ਜਾਂ ਇਹਦੇ ਪ੍ਰਤੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਦੇ ਅੱਠ ਮੁੱਖ ਮੰਤਰੀ ਇਹਨਾਂ ਭੱਦਰ ਪੁਰਸ਼ਾਂ ਨੇ ਉੱਨੀ ਸੌ ਪਚਾਸੀ ਦੇ ਤੋਂ ਲੈ ਕੇ ਅੱਜ ਤੱਕ ਸਰਜੀਤ ਬਰਨਾਲਾ, ਹਰਚਰਨ ਬਰਾੜ, ਬੀਬੀ ਭੱਠਲ ਤੇ ਪ੍ਰਕਾਸ਼ ਸਿੰਘ ਬਾਦਲ, ਅਮਰਿੰਦਰ, ਕੈਪਟਨ ਅਮਰਿੰਦਰ ਅਤੇ ਜਿਹੜਾ ਉਸ ਤੋਂ ਬਾਅਦ ਆ ਗਿਆ ਭਗਵੰਤ ਮਾਨ,
ਪਰ ਉਹ ਭੁੱਲ ਗਿਆ।
ਚੰਨੀ, ਇਹ ਜਿੰਨੇ ਵੀ ਮੁੱਖ ਮੰਤਰੀ ਹੁਣ ਤੱਕ ਬਣੇ ਨੇ, ਇਹ ਅੱਠ ਮੁੱਖ ਮੰਤਰੀ ਨੇ।
ਰਾਜ ਜਦੋਂ ਉਹਨਾਂ ਨੇ ਦੇਖਿਆ,
ਇਹਨਾਂ ਅੱਠ ਮੁੱਖ ਮੰਤਰੀਆਂ ਨੇ ਡੇਰੇ ਦੇ ਉੱਤੇ ਅੰਦਰ ਆ ਕੇ ਉਹਨਾਂ ਦੀ ਪੁਸ਼ਤਪਨਾਈ ਕੀਤੀ ਹੈ।
ਤਾਂ ਉਹਨਾਂ ਨੇ ਖੋਲੇ
ਆਮ ਲੋਕਾਂ ਦੇ ਉੱਤੇ ਪ੍ਰਭਾਵ ਗਿਆ, ਉਹ ਆਪਣੀ ਆਵਾਜ਼ ਨਹੀਂ ਉਠਾ ਸਕੇ, ਉਹ ਆਪਣੀਆਂ ਮਾਲਕੀ ਜ਼ਮੀਨਾਂ ਦੇ। ਇੱਥੇ ਮੱਖਣ ਸਿੰਘ ਆ ਮੇਰੇ ਕੋਲੇ, ਉਹਦੀ ਆਪਣੀ ਮਾਲਕੀ ਹੈ ਡੇਰੇ ਵਾਲੇ ਪਾਸੇ। ਉਹ ਤੁਹਾਨੂੰ ਮਿਲਾਉਣੇ ਆ, ਸਟੇਜ ਤੇ ਵਿਖਾਵਾਂਗੇ ਉਹਦੀ ਆਪਣੀ ਮਾਲਕੀ। ਔਰ ਮੈਂ ਖੁਦ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਕੇ ਹਾਈ ਕੋਰਟ ਦੇ ਆਰਡਰਾਂ ਨਾਲ ਜਿਹੜੀ ਆ ਨਿਸ਼ਾਨਦੇਹੀ ਕਰਾਈ ਆ, ਪਰ ਪਰ ਅਜੇ ਤੱਕ ਉਹਦੀ ਜ਼ਮੀਨ ਦਾ ਨੂੰ ਕਬਜ਼ਾ ਨਹੀਂ ਮਿਲਿਆ।
ਅੱਜ ਕੀ ਮੰਗ?
ਅੱਜ ਅਸੀਂ ਇਹ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਬੰਦੇ ਦੇ ਪੁੱਤ ਬਣ ਜਾਓ। ਇਸ ਡੇਰੇ ਵੱਲੋਂ ਜੋ ਕੁਝ ਕੀਤਾ ਜਾ ਰਿਹਾ, ਜਿਹੜੀਆਂ ਗੁਰਦੁਆਰੇ ਪਹਿਲਾਂ ਤਾਂ ਪੱਤੀ ਪ੍ਰਿਥੀਪੁਰ ਦੀ ਜਿਹੜੀ ਜ਼ਮੀਨ ਗਲਤ ਤਬਾਦਲਾ ਕੀਤਾ ਹੈ, ਉਹ ਤਬਾਦਲਾ ਰੱਦ ਕਰੋ ਅਤੇ ਜਿਹੜਾ ਦਰਿਆ ਦਾ ਵਹਾਅ ਬਦਲਿਆ ਜਾ ਰਿਹਾ ਉਹਨੂੰ ਰੋਕਿਆ ਜਾਵੇ, ਢਿਲਵਾਂ ਸਾਈਡ ਨੂੰ ਜਿਹੜਾ ਇਹ ਢਾਹ ਲੱਗ ਰਹੀ ਆ ਉਹ ਰੋਕਿਆ ਜਾਵੇ। ਤੇ ਇਹ ਜਿਹੜੀਆਂ ਸਾਡੀਆਂ ਮੰਗਾਂ ਨੇ, ਤੇ ਜੇਕਰ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਉਹਨੂੰ ਨਾ ਬਚਾਅ ਹੋਇਆ ਤੇ ਫਿਰ ਅਗਲਾ ਜਿਹੜਾ ਪ੍ਰੋਗਰਾਮ ਆ ਉਹ ਫਿਰ ਸਲਾਹ ਕਰਕੇ ਦੱਸਾਂਗੇ ਵੀ ਇਹਨਾਂ ਦੇ ਨੱਕ ਤੇ ਨੱਥ ਕਿਵੇਂ ਪਾਉਣੀ।